ਨਾਮ ਨਿਰੰਜਨ ਅਲਖ ਹੈ, ਬਿਨ ਗੁਰੂ ਪਾਇਆ ਨਾ ਜਾਏ। ਮਨਮੁਖ ਮੁਗਧ ਬੂਝੇ ਨਹੀਂ, ਬਾਹਰ ਭਾਲਣ ਜਾਏ। ਅਲਖ ਦਾ ਮਤਲਬ ਜਿਹਦੇ ਕੋਲ ਆਪ ਨਹੀਂ ਪਹੁੰਚਿਆ ਜਾ ਸਕਦਾ। ਬਿਨ ਗੁਰੂ ਪਾਇਆ ਨਾ ਜਾਏ, ਬਿਨਾਂ ਗੁਰੂ ਤੋਂ ਉਹਦੀ ਪ੍ਰਾਪਤੀ ਨਹੀਂ ਹੁੰਦੀ ਹੈਗੀ, ਬਿਨਾਂ ਗੁਰੂ ਤੋਂ ਸ਼ਬਦ ਦਾ ਦਰਸ਼ਨ ਨਹੀਂ ਹੁੰਦਾ ਹੈਗਾ। ਬਿਨ ਗੁਰੂ ਪਾਇਆ ਨਾ ਜਾਏ, ਮਨਮੁਖ ਮੁਗਧ, ਮਨਮੁਖ ਮੀਨਸ ਆਪਣੇ ਮਨ ਦੇ ਦੁਆਰਾ ਜੋ ਜਾਪ ਕਰਦੇ ਆ, ਮੁਗਧ ਮੂਰਖ, ਮਨਮੁਖ ਮੁਗਧ ਬੂਝੇ ਨਹੀਂ, ਬਾਹਰ ਭਾਲਣ ਜਾਏ। ਇਸ ਕਰਕੇ ਬਾਣੀ ਕਹਿੰਦੀ ਹੈ, ਸਭ ਕਿਛ ਘਰ ਮੇ ਬਾਹਰ ਨਹੀਂ, ਬਾਹਰ ਟੋਲੇ ਸੋ ਭਰਮ ਭੁਲਾਹੀ, ਗੁਰ ਪ੍ਰਸਾਦੀ ਜਿਨ ਅੰਤਰ ਪਾਇਆ ਸੋ ਅੰਤਰ ਬਾਹਰ ਸੁਹੇਲਾ ਜੀਓ। ਇਸ ਕਰਕੇ ਆਪਣੇ ਅੰਤਰ ਜਗਤ ਨੂੰ ਖੋਜੋ।